ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਗਿਆਨੀ ਸੰਜਿੰਗ ਮਸਕੀਨ ਜੀ ਅਸ਼ਤੀ ਕਥਾ ਦੇ ਵਿੱਚ ਕਰਮਾਂ ਤੇ ਗੱਲਬਾਤ ਕਰਨ ਦੇ ਹੀ ਹੈ ਕਿ ਕਰਮ ਜਿਹੜੇ ਆ ਉਹ ਬੁਨਿਆਦੀ ਹیثیت ਰੱਖਦੇ ਹੈਗੇ ਇਨਸਾਨ ਦੀ ਜ਼ਿੰਦਗੀ ਦੀ ਇਨਸਾਨ ਦੀ ਜ਼ਿੰਦਗੀ ਇਹਦੇ ਵਿੱਚ ਜੋ ਵੀ ਮੁਸ਼ਕਿਲਾਂ ਖੁਸ਼ੀਆਂ ਜਿਹੜੀਆਂ ਵੀ ਚੀਜ਼ਾਂ ਹੋਣਦੀਆਂ ਹੁੰਦੀਆਂ ਉਹਨਾਂ ਦਾ ਸਾਰਾ ਧਾਰੂਮਦਾਰ ਉਹਦੇ ਅਮਾਲ ਦੇ ਸਿਰ ਤੇ ਹੁੰਦਾ ਹੈ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਸਨਮਾਨਯੋ ਗੁਰੂ ਰੂਪ ਸਤਸੰਗ ਜੀਓ ਗੁਰਮਤ ਗੁਰਵਾਣੀ ਵਿਚਾਰ ਆਪ ਜੀ ਦੇ ਸਮਖਿਂ ਭੇਟ ਕਰਾਂ ਪੇਸ਼ ਕਰ। ਫਤਿਹ ਪ੍ਰਵਾਨ ਕਰਨੀ। ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਫਤਿਹ। ਪਿਆਰੇ ਇਨ ਬਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ हार परयो स्वामी के द्वारे दीजे बुद्ध विवेक हे प्रभु बख्शीश कर तू ओ बुद्ध दे जिस द्वारा मैं ऐसा करां कि तेंनु कबूल होवे ओ कर्म तेंनु प्रवान होवे ਕਿ ਅੱਜ ਤੱਕ ਮੈਂ ਜੋ ਕੀਤਾ ਉਹਦੇ ਨਾਲ ਤੇ ਗੱਲ ਨਹੀਂ ਬਣੀ ਮੈਂ ਕੀਏ ਕਰਮ अनेक ਮੈਂ ਸ਼ਬਦ ਹੈ ਆਪਣੇ ਤੇ ਆਂਦੀ ਦਾ ਮੈਂ ਕੀਏ ਕਰਮ अनेका ਬਹੁਤ ਕੀਤੇ ਨੇ ਕਰਮ ਜਿਨ੍ਹਾਂ ਨੂੰ ਸਾਰਾ ਸੰਸਾਰ ਕਹਿੰਦਾ ਹੈ ਧਾਰਮਿਕ ਕਰਮ ਨੇ ਉਹਤੇ ਕੀਤੇ ਨੇ ਪਰ ਕਿਸੇ ਕਰਮ ਦੇ ਚੋਂ ਪ੍ਰਭੂ ਮਿਲਾਪ ਦੀ ਸੁਗੰਧ ਨਹੀਂ ਆਈ ਕਿਸੇ ਕਰਮ ਦੇ ਚੋਂ ਪਰਮਾਤਮਾ ਦੇ ਮਿਲਾਪ ਦਾ ਰਸ ਨਹੀਂ ਆਇਆ ਕਿਸੇ ਵੀ ਕਰਮ ਦੇ ਚੋਂ ਪਰਮਾਤਮਾ ਦੀ ਛਾਪ ਨਹੀਂ ਮਿਲੀ ਕਿਸੇ ਵੀ ਕਰਮ ਦੇ ਚੋਂ ਰੱਬੀ ਆਨੰਦ ਨਹੀਂ ਆਇਆ ਪਰਮ ਪ੍ਰਕਾਸ਼ ਨਹੀਂ ਆਇਆ ਤੇ ਧਰਮ ਦੇ ਨਾਮ ਤੇ ਮੈਂ ਧਾਰਮਿਕ ਕਰਮ ਤੇ ਬਹੁਤ ਕੀਤੇ ਨੇ ਏ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਪਾਬਲੀ ਦੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ ਦਾਸ ਤੋਂ ਪਹਿਲੇ ਬਹੁਤ ਸੋਹਣਾ ਖੁਲਾਸਾ ਕੀਤਾ ਗੈਣੀ ਬਲਵਿੰਦਰ ਸਿੰਘ ਨੇ ਉਸ ਤੋਂ ਬਾਅਦ ਗੈਣੀ ਹਰਨਾਮ ਸਿੰਘ ਦੀ ਚਾਹ ਕਰ ਇਹ ਜੀ ਕਹਿ ਲੋ ਅਸੀਂ ਬਚਪਨ ਦੇ ਹੀ ਦੋਸਤ ਹਾਂ ਬਹੁਤ ਛੋਟੇ ਹੁੰਦਿਆਂ ਇਕੱਠੇ ਵਿਚਰਦੇ ਰਹੇ ਔਰ ਇਹ ਤੇ ਚੰਗੇ ਸੋਲਜਰ ਗੈਨੇ ਨੇ ਉੱਥੇ ਲਿਖਾਰੀ ਨੇ ਜਬ ਸ਼ਬਦ ਆਉਣੇ ਨਾਲ ਟਿਕਾ ਲਿਖਿਆ ਸ਼ਰਮਣੀ ਕਮੇਟੀ ਨੇ ਛਾਪੇ ਦੂਸਰਾ ਇਹ ਹਕਮਤ ਦੇ ਵੀ ਬੜੇ ਸਹਾਰੇ ਨੇ ਕਈ ਗੁਣਪ੍ਰੀਪੂਰਨ ਪ੍ਰਮਾਤਮਾ ਨੇ ਇਹਨਾਂ ਨੂੰ ਦਿੱਤੇ ਨੇ ਬਹੁਤ ਸੋਹਣਿਆ ਵਿਚਾਰ ਆਪ ਨੂੰ ਸਰਵਨ ਕਰਾ ਰਹੇ ਸਨ ਉਸੇ ਬਣਿਆ ਹੋਏ ਮਾਹੌਲ ਚੋ ਜੋ ਗੁਰੂ ਨੇ ਖਿਆਲ ਬਖਸ਼ਿਆ ਆਪ ਦੇ ਸਾਹਮਣੇ ਰੱਖ ਰਹੇ ਨੇ प्यारे इन बिद मिलन न जाए मैं किए करम अनेका हार पर स्वामी के द्वारे दीजे बुद्ध विवेका हे प्यारे इस विधि जो तू कर्म कर रहे हैं ये दिखेद नहीं बननी और हर मनुख ने ਕਰਮ ਤੇ ਕੀਤੇ ਨੇ ਔਰ ਕਰ ਰਹੇ ਕੋਈ ਕੁਰਾਨ ਨੂੰ ਆਧਾਰ ਬਣਾ ਕੇ ਕਰਮ ਕਰ ਰਿਹਾ ਹੈ ਕੋਈ ਪੁਰਾਨ ਨੂੰ ਆਧਾਰ ਬਣਾ ਕੇ ਕਰਮ ਕਰ ਰਿਹਾ ਹੈ ਕੋਈ ਮਸਜਿਦ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ ਕੋਈ ਮੰਦਰ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ ਕੋਈ ਗੁਰਦੁਆਰੇ ਨੂੰ ਆਧਾਰ ਬਣਾ ਕੇ ਧਾਰਮਿਕ ਕਰਮ ਕਰ ਰਿਹਾ ਹੈ ਮਸਜਿਦ ਨੂੰ ਆਧਾਰ ਬਣਾ ਕੇ ਕਰਮ ਤੇ ਬੜੇ ਕੀਤੇ ਪਰ ਅੱਲਾਹ ਦੀ ਕੋਈ ਖਬਰ ਕੋਈ ਨਹੀਂ ਮੰਦਰ ਨੂੰ ਆਧਾਰ ਬਣਾ ਕੇ ਕਰਮ ਤੇ ਬਹੁਤ ਕੀਤੇ ਭਗਵਾਨ ਦੀ ਕੋਈ ਖਬਰ ਨਹੀਂ ਤੇ ਗੁਰਦੁਆਰੇ ਨੂੰ ਆਧਾਰ ਬਣਾ ਕੇ ਗੁਰੂ ਨੂੰ ਆਧਾਰ ਬਣਾ ਕੇ ਸਿੱਖ ਨੇ ਕਰਮ ਤੇ ਬੜੇ ਕੀਤੇ ਨੇ ਕਰ ਰਿਹਾ ਹੈ ਪਰ ਗੁਰੂ ਦਾ ਕੋਈ ਪਤਾ ਕੋਈ ਨਹੀਂ ਕੁਛ ਵੀ ਪਤਾ ਨਹੀਂ ਗੁਰੂ ਦੀ ਛਾਪ ਮਨੁੱਖ ਦੀ ਜ਼ਿੰਦਗੀ ਦੇ ਚੋਂ ਨਹੀਂ ਮਿਲਦੀ ਗੁਰੂ ਦੀ ਮਹਿਕ ਮਨੁੱਖ ਦੇ ਵਿਚਾਰਾਂ ਦੇ ਚੋਂ ਨਹੀਂ ਮਿਲਦੀ ਗੁਰੂ ਦਾ ਰਸ ਮਨੁੱਖ ਦੇ ਆਚਰਣ ਦੇ ਚੋਂ ਨਹੀਂ ਟਪਕਦਾ ਗੁਰੂ ਦੀ ਮਹਿਮਾ ਦਾ ਇਸ ਦੇ ਕਰਮਾਂ ਤੋਂ ਨਹੀਂ ਪਤਾ ਚੱਲਦਾ ਪਿਆਰੇ ਇਨ ਬਿਦ ਮਿਲਣ ਨਾ ਜਾਇ मै की है कर्म अनेका अनेका लवश जो वरते है इतने के गिन भी नहीं सकदे ऐने कीते है धार्मिक कर्म जीवन भरु जीवन भर आखरीक धार्मिक मनोकर्म पे कर दई है मै की है कर्म अनेका ਆਰ ਪਰਿਉ ਸੁਆਮੀ ਕੈ ਦੁਆਰੇ ਦੀਜੇ ਬੁੱਧ ਵਿਵੇਕਾ ਏ ਪ੍ਰਭੂ ਆਪਣੀ ਬੁੱਧ ਦੇ ਮੁਤਾਬਕ ਤੇ ਮੈਂ ਬਹੁਤ ਕੀਤਾ ਦਾਨ ਵੀ ਕੀਤਾ ਗਿਆਨ ਵੀ ਬੜਾ ਇਕੱਠਾ ਕੀਤਾ ਕਥਾ ਕੀਰਤਨ ਵੀ ਬੜੀ ਸੁਣੀ ਐ ਔਰ ਕਥਾ ਕੀਰਤਨ ਕੀਤਾ ਵੀ ਬੜਾ ਪਾਠ ਬਹੁਤ ਸੁਣਿਆ ਤੇ ਪਾਠ ਕੀਤਾ ਵੀ ਬੜਾ ਸੇਵਾ ਵੀ ਬਹੁਤ ਕੀਤੀ ਹੈ দান ਵੀ ਬੜਾ ਦਿੱਤਾ ਹੈ ਗੁਸਤਾਖੀ maaf ਕੈ ਸੀਨੇ ਤੇ ਹੱਥ ਰੱਖ ਕੇ ਕਹਿ ਸਕਦੇ ਹਾਂ ਕੀਤੇ ਹੋਏ ਦਾਨ ਨੇ ਭਗਵਾਨ ਮਿਲਾ ਦਿੱਤਾ ਹੈ ਕੀਤੀ ਹੋਈ ਸੇਵਾ ਕਰਕੇ ਕੋਈ ਪ੍ਰਭੂ ਦੀ ਝਲਕ ਮਿਲੀ ਸੁਣੇ ਹੋਏ ਪਾਠ ਕਰਕੇ ਜਾਂ ਸੁਣਾਏ ਹੋਏ ਪਾਠ ਕਰਕੇ ਪ੍ਰਮਾਤਮਾ ਦੀ ਕੋਈ ਮਹਿਕ ਆਈ ਸੁਣੀ ਹੋਈ ਕਥਾ ਕਰਕੇ ਜਾਂ ਕੀਤੀ ਹੋਈ ਕਥਾ ਕਰਕੇ ਸੁਣੇ ਹੋਏ ਕੀਰਤਨ ਕਰਕੇ ਆ ਸੁਣਾਏ ਹੋਏ ਕੀਰਤਨ ਕਰਕੇ ਕੁਝ ਖਬਰ ਮਿਲੀ ਅਗਰ ਚਲੋ ਹਰ ਜਗ੍ਹਾ ਨਹੀਂ ਤਾਂ ਮਹਾਰਾਜ ਦੀ ਹਜ਼ੂਰੀ ਚ ਇਤਨੀ ਸਚਾਈ ਤੇ ਕਬੂਲ ਕਰਨ ਤੋਂ ਸੰਕੋਚ ਨਹੀਂ ਕਰਨਾ ਚਾਹੀਦਾ ਨਾ দান ਕਰਕੇ ਪਤਾ ਚਲੇ ਨਾ ਗਿਆਨ ਕਰਕੇ ਨਾ ਕਥਾ ਕਰਕੇ ਕੋਈ ਖਬਰ ਮਿਲੀ ਨਾ ਕੀਰਤਨ ਕਰਕੇ ਨਾ ਸੇਵਾ ਕਰਕੇ ਕੁਝ ਪਤਾ ਚਲੇ ਐ ਨਾ ਪੁੰਨ ਕਰਕੇ ਤਾਂ ਫਿਰ ਕਿਵੇਂ ਤੇਰੀ ਖਬਰ ਮਿਲੇ ਜੋ ਜੋ ਅਸੀਂ ਕੀਤਾ ਇਹਦੇ ਨਾਲ ਤੇ ਗੱਲ ਨਹੀਂ ਬਣੀ ਨਹੀਂ ਬਣੀ ਮੈਂ ਫਿਰ ਅਰਜ਼ ਕਰਾਂ ਕਰਮ ਤੇ ਧਾਰਮਿਕ ਇਹ ਹੀ ਨੇ ਜੋ ਕੀਤੇ ਜਾ ਰਹੇ ਨੇ ਪਰ ਕਿਸੇ ਵੀ ਕਰਮ ਨੇ ਕੋਈ ਖੁਦਾ ਦੀ ਖਬਰ ਦਿੱਤੀ ਹੋਵੇ ਕਿਸੇ ਕਰਮ ਨੇ ਪਰਮਾਤਮਾ ਦੀ ਛਾਪ ਜ਼ਿੰਦਗੀ ਦੇ ਛੋੜੀ ਹੋਵੇ ਕਿਸੇ ਕਰਮ ਨੇ ਗੁਰੂ ਦੀ ਮਹਿਕ ਪੈਦਾ ਕੀਤੀ ਹੋਵੇ ਜ਼ਿੰਦਗੀ ਚ ਐਸਾ ਪ੍ਰਤੀਤ ਨਹੀਂ ਹੁੰਦਾ ਮੈਂ ਕੀ ਇਹ ਕਰਮ ਅਨੇਕਾ ਬੜੇ ਕੀਤੇ ਬੜੇ ਕੀਤੇ ਥੋੜੇ ਨਹੀਂ ਹਰ ਪਰਿਓ ਸੁਆਮੀ ਕੇ ਦਵਾਰੇ ਦੀਜੇ ਬੁੱਧ ਬਿਬੇਕਾ ਹੈ ਪ੍ਰਭੂ ਹਕ ਹਾਰ ਕੇ ਮੈਂ ਤੇਰੀ ਸ਼ਰਨ ਆਇਆ ਕਿਉਂਕਿ ਇਤਨੀ ਤੇ ਮੈਨੂੰ ਸਮਝ ਆ ਗਈ ਜੋ ਮੈਂ ਕੀਤੇ ਇਸ ਨਾਲ ਤੇ ਗੱਲ ਨਹੀਂ ਬਣੀ ਨਹੀਂ ਬਣੀ ਜਾਂ ਤੇ ਮਨ ਉਹ ਕਹਿ ਦੇਵੇ ਮੇਰੇ ਦਿੱਤੇ দান ਨਾਲ ਭਗਵਾਨ ਮਿਲ ਗਏ ਤੇ ਚਲੋ ਗੱਲ ਮੰਨ ਲੈਂਦੇ ਮੇਰੇ ਇਕੱਠੇ ਕੀਤੇ ਹੋਏ ਗਿਆਨ ਨਾਲ ਭਗਵਾਨ ਪ੍ਰਗਟ ਹੋ ਗਏ ਤੇ ਚਲੋ ਇਹ ਗਿਆਨ ਉਸ ਦੀ ਕੀਮਤ ਹੋ ਗਈ ਮੇਰੀ ਕੀਤੀ ਹੋਈ ਸੇਵਾ ਕਰਕੇ ਗੁਰੂ ਪ੍ਰਗਟ ਹੋ ਗਿਆ ਤੇ ਲੋ ਸੇਵਾ ਕੀਮਤ ਹੋ ਗਈ ਮੰਨ ਲੈਨੇ ਸੁਣੇ ਹੋਏ ਕੀਰਤਨ ਕਰਕੇ ਕਿਦਰੇ ਮਨ ਨੂੰ ਨਿਰਾਸ਼ ਵੀ ਨਾ ਕਰ ਲੈਣਾ ਕਿ ਅਥੇ ਲੌਂਗ ਆਇਲੈਂਡ 'ਚ ਪਿੱਛੇ ਜਦ ਮੈਂ 3 ਦਿਨ ਕਦਾਤੀ ਤੇ ਇੱਕ ਸੱਜਣ ਮੈਨੂੰ ਖੈਣ ਲਗਾ ਬੜਾ ਸਿਆਣਾ ਔਰ ਇਸੇਠੀ ਸਾਹਿਬ ਉਹਨਾਂ ਦੇ ਕੋਲ ਹੀ ਬੈਠਾ ਸੀ ਪੀਰਤ ਸਿੰਘ ਉਹਨਾਂ ਦੇ ਮੈਨੂੰ ਕਹਿਣ ਲੱਗਾ ਥੱਲੇ ਲੈ ਕੇ ਗੱਲ ਨਹੀਂ ਕੀਤੀ ਜਾ ਸਕਦੀ ਮੈਂ ਕਿ ਥੱਲੇ ਲੈ ਕੇ ਗੱਲ ਹੋਈ ਤੇ ਉਹ ਪ੍ਰਮਾਤਮਾ ਦੀ ਹੈ ਹੀ ਨਹੀਂ ਉਹ ਤੇ ਈਸ਼ਵਰ ਦੀ ਹੈ ਹੀ ਕਿ ਥੱਲੇ ਲੈ ਕੇ ਜਿਹੜੀ ਗੱਲ ਹੈ ਉਹ ਤੇ ਸਾਰਾ ਦਿਨ ਚਲਦੀ ਰਹਿੰਦੀ ਹੈ ਘਰ ਦੇ ਚਲਦੀ ਰਹਿੰਦੀ ਹੈ ਬਾਜ਼ਾਰ ਦੇ ਚਲਦੀ ਰਹਿੰਦੀ ਹੈ ਹਰ ਥਾਂ ਤੇ ਚਲਦੀ ਰਹਿੰਦੀ ਹੈ ਜੇ ਥੱਲੇ ਲੈ ਕੇ ਗੱਲ ਹੋਈ ਕਹਿਣ ਲਿਖ ਫਿਰ ਇਸਨਾਲ ਦੇ ਤਾਲਮੇਲ ਨਹੀਂ بیٹھਦਾ ਫਿਰ ਮੈਂ ਖੈਰ ਫਿਰ ਜਗਤ ਦੇ ਇਹ అవਤਾਰੀ ਪੁਰਸ਼ ਖੈਰ ਅਗੋਂ ਤੇ ਉਸਨੇ ਗੱਲ ਨਹੀਂ ਕੀਤੀ ਪਰ ਮੈਂ ਵਿਵੇਕਨ ਨੂੰ ਪੜਿਆ ਸੀ ਤੇ ਉਹ ਕਹਿੰਦਾ ਇਹ ਜਿਹੜੇ అవਤਾਰ ਨੇ ਨਾ ਸਮੇ ਤੋਂ ਪਹਿਲੇ ਆ ਜਾਂਦੇ ਨੇ ਜਦ ਆਂਦੇ ਨੇ ਇਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਹੁੰਦਾ ਸਮਝਣ ਵਾਲਾ ਨਹੀਂ ਆਉਂਦਾ ਕਿ ਜੱਜ ਕਿਦਰੇ ਕੋਈ ਇੱਕ ਕਦਰ ਸੁਣਨ ਵਾਲਾ ਸਮਝਣ ਵਾਲਾ ਪੈਦਾ ਹੁੰਦਾ ਉਹ ਤਾਂ ਹੁੰਦੇ ਨਹੀਂ ਮੈਂ ਹੈਰਾਨ ਹੋਇਆ ਉਸ ਮਹਾਪੁਰਸ਼ ਦੇ ਬੋਲ ਪੜ੍ਹ ਕੇ ਕਿੰਦਾ ਸਾਰੇ ਹੀ ਅਵਤਾਰ ਸਮੇਂ ਤੋਂ ਪਹਿਲੇ ਆਏ ਨੇ ਇਸੇ ਵਾਸਤੇ ਕਿਸੇ ਨੂੰ ਸੂਲੀ ਤੇ ਚੜਾਇਆ ਗਿਆ ਕਿਸੇ ਦੇ ਦੰਦ ਤੋੜੇ ਗਏ محمد ਸਾਹਿਬ ਦੇ ਦੰਦ ਤੋੜੇ ਗਏ ਕਿਸੇ ਨੂੰ ਤਤੀ ਤਵੀ ਤੇ ਬਿਠਾਇਆ ਗਿਆ ਕਿਸੇ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਗਿਆ ਕਿਸੇ ਦੇ ਬੱਚਿਆਂ ਨੂੰ ਦਿਵਾਰਾਂ ਦੇ ਚਣਿਆ ਗਿਆ ਤੇ ਕਿਸੇ ਦੇ ਭਗਤ ਸਿੱਖ ਦੇ ਬੰਦ-ਬੰਦ ਕੱਟੇ ਗਏ ਕਿਸੇ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ ਤੂੰ ਕਿਆ ਚੋਰੀ ਕੀਤੀ ਸੀ ਯਾਰੀ ਕੀਤੀ ਸੀ ਹਿੰਸਾ ਕੀਤੀ ਸੀ ਕੁਝ ਵੀ ਨਹੀਂ ਕੀ ਕੀਤਾ ਸੀ ਕਿਸੇ ਚੋਰ ਨੂੰ ਵੀ ਇਸ ਡੰਗ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਕਿਸੇ ਦੁਰਾਚਾਰੀ ਨਾਲ ਵੀ ਇਸ ਢੰਗ ਦਾ ਵਿਵਹਾਰ ਨਹੀਂ ਕੀਤਾ ਜਾਂਦਾ। ਔਰ ਕਿਸੇ ਕਾਤਲ ਨਾਲ ਵੀ ਇਸ ਢੰਗ ਦੀ ਸਜ਼ਾ ਆਈ ਹੋਵੇ ਕਿ ਤੇ ਬੰਦ-ਬੰਦ ਕਟੋਇਆ ਸਤਾ ਨਹੀਂ। ਕਸੂਰ ਕੀ ਸੀ? ਵਕਤ ਤੋਂ ਪਹਿਲੇ ਆ ਜਾਂਦੇ ਨੇ। ਵਿਵੇਕਾਨੰਦ ਕਹਿੰਦਾ ਔਰ ਬੋਲ ਇਤਨੇ ਉੱਚੇ ਹੁੰਦੇ ਨੇ ਇਤਨੇ ਉੱਚੇ ਹੁੰਦੇ ਨੇ ਕਿ ਲੋਕਾਂ ਦੇ ਸਿਰ ਨਹੀਂ ਵਿਆਂਦਣ ਤੇ ਲੋਕਾਂ ਨੂੰ ਸਿਰ ਨੀਵਾ ਹੋਣਾ ਕਬੂਲ ਨਹੀਂ ਪਰਮਾਨੰਥ ਤੂੰ ਫਿਰ ਕੋਸ਼ਿਸ਼ ਕਰਦੇ ਨੇ ਰੱਬ ਤੂੰ ਆਪਣਾ ਸਿਰ ਜ਼ਰਾ ਨੀਵਾ ਕਰ ਤੂੰ ਨੀਵਾ ਹੋ ਫਿਰ ਜੇ ਪਰਮਾਤਮਾ ਹੀ ਨੀਵਾ ਹੋ ਗਿਆ ਤੇ ਫਿਰ ਪਰਮਾਤਮਾ ਸਾਡੇ ਵਰਗਾ ਫਿਰ ਪੂਜਣ ਦੀ ਕੀ ਲੋੜ ਹੈ ਪਰ ਸਜਦਾ ਕਰਨ ਦੀ ਕੀ ਲੋੜ ਹੈ شیخ ਸਾਦੀ ਸਾਹਿਬ ਕਹਿੰਦੇ ਨੇ ਐ ਬੰਦੇ ਜੇ ਤੂੰ ਚਾਨਾ ਹੈ ਕਿ ਮੇਰਾ ਸਿਰ ਤੇਰੇ ਕਦਮਾਂ ਤੇ ਹੋਵੇ ਤੂੰ ਕਮ ਸੇ ਕਮ ਤੇਰੇ ਕਦਮ ਜ਼ਮੀਨ ਤੋਂ ਇਤਨੇ ਤੇ ਉੱਚੇ ਹੋਣੇ ਚਾਹੀਦੇ ਨੇ ਜਿੰਨਾ ਮੇਰਾ ਸਿਰ ਹੈ ਮੈਂ ਲਵਜ਼ ਫਿਰ ਦਰਾਵਾ ਐ ਬੰਦੇ ਜੇ ਤੂੰ ਚਾਹਨਾ ਮੇਰਾ ਸਿਰ ਤੇਰੇ ਕਦਮਾਂ ਤੇ ਹੋਵੇ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦਨ ਜਿੰਨਾ ਮੇਰਾ ਸਿਰ ਹੈ ਨਹੀਂ ਤੇ ਮੈਂ ਕਿਉਂ ਝੁਕਾਂ ਕੀ ਲੋੜ ਹੈ ਪਰ ਜਿੰਨਾ ਸਿਰ ਉੱਚਾ ਹੈ ਇਤਨੇ ਕਦਮ ਨਹੀਂ ਉਸਦੇ ਕਦਮ ਤੇ ਸਤ ਆਸਮਾਨਾਂ ਤੋਂ ਵੀ ਉੱਚੇ ਹੈ ਬਹੁਤ ਬੁਲੰਦ ਹੈ ਇਤਨੇ ਉੱਚੇ ਨੇ ਕਿ ਮਨੁੱਖ ਦੇ ਅਹੰਕਾਰ ਨੂੰ ਕੋਈ ਥਾਂ ਹੀ ਨਹੀਂ ਮਿਲਦੀ ਟਿਕਾਣਾ ਹੀ ਨਹੀਂ ਮਿਲਦਾ ਮੈਂ ਕਹੀਏ ਕਰਮ अनेका اے ਪ੍ਰਭੂ ਕਿਹੜੇ ਕਰਮ ਨਾਲ ਮਿਲੇਗਾ দান ਕਰ ਕਰਕੇ ਮੈਂ ਥੱਕ ਗਿਆ ਤੇ ਗਿਆਨ ਇਕੱਠਾ ਕਰ ਕਰਕੇ ਵੀ ਮੈਂ ਥੱਕ ਗਿਆ ਸੇਵਾ ਕਰ ਕਰਕੇ ਵੀ ਮੈਂ ਥੱਕ ਗਿਆ ਕੀਰਤਨ ਸੁਣ ਸੁਣ ਕੇ ਵੀ ਥੱਕ ਗਿਆ ਸਚਾਈ ਇਹ ਗੱਲ ਵਖਰੀ ਬਾਵੇਂ ਕੋਈ ਕਬੂਲ ਕਰੇ ਬਾਵੇਂ ਨਾ ਪਾਠ ਕਰ ਕਰ ਕੇ ਵੀ ਮੈਂ ਥਕਿਆ ਤੇ ਪਾਠ ਸੁਣ ਸੁਣ ਕੇ ਵੀ ਮੈਂ ਥਕਿਆ ਗੁਰਦੁਆਰੇ ਆ ਕਾ ਆ ਕੇ ਵੀ ਮੈਂ ਥੱਕ ਗਿਆ ਬਾਬਾ ਫਰੀਦ ਕਹਿੰਦੇ ਨੇ ਚੱਬਣ ਚਾਲਣ ਰਤਣ ਸੇ ਸੁਣੀ ਅਰ ਬੈ ਗਏ ਕਹਿੰਦਾ हे ਪ੍ਰਭੂ ਹੁਣ ਤੇ ਦੰਦ ਵੀ ਗਏ ਚੱਬਣ ਚਾਲਣ ਹੁਣ ਤੇ ਪੈਰ ਵੀ ਗਏ ਮੈਂ ਚੱਲ ਵੀ ਨਹੀਂ ਸਕਦਾ ਰਤਨ ਹੁਣ ਤੇ ਜ਼ਬਾਨ ਵੀ ਗਈ ਮੈਂ ਸਹੀ ਬੋਲ ਵੀ ਨਹੀਂ ਸਕਦਾ ਸੇ ਸੁਣੀਆ ਰ ਬਹਿ ਗਏ ਹੁਣ ਤੇ ਕੰਨ ਵੀ ਸੁਣਨ ਹੋ ਰਹੇ ਗਏ ਕਿੰਝ ਲੱਗਦਾ ਹੈ ਇਹ ਜੀਵਨ ਦੀ ਬਾਜ਼ੀ ਵੀ ਖਾ ਲਈ ਜਾਏਗੀ ਖੇਡ ਨਹੀਂ ਬਣਨੀ ਗਏ ਮੇਰੇ ਕੰਨ ਗਈਆਂ ਮੇਰੀਆਂ ਅੱਖਾਂ ਗਏ ਮੇਰੇ ਪੈਰ ਤੇਰਾ ਦਾਮਨ ਪਕੜ ਸਕਾਂ ਹੁਣ ਤੇ ਹੱਥ ਵੀ ਕੰਮ ਦੇ ਨੇ ਬਾਬਾ ਫਰੀਦ ਬਿਰਧ ਅਵਸਥਾ ਜਦੋਂ ਹੋਈ ਹੈ ਉਦੋਂ ਇਹਨਾਂ ਨੇ ਕਿਹਾ ਅਰਥਾਂ ਦੇ ਅਸੀਂ ਹੋਰ ਅਰਥ ਕਰ ਲੈਨੇ ਆ ਕਿ ਬਾਬਾ ਜੀ ਕਹਿ ਰਹੇ ਨੇ ਇਹ ਕਾਂਜੇ ਤੂੰ ਮੇਰੀ ਅੱਖਾਂ ਨਾ ਖਾ ਸਾਰਾ ਮਾਸ ਖਾ ਲਿਆ ਸੀ ਖੇੜ ਇਹ ਨਹੀਂ ਸੀ ਬਿਰਧ ਹੋ ਗਏ ਸਨ ਤੇ ਬੁਢੇਪੇ ਦਾ ਕਾਂ ਹੁਣ ਅੱਖਾਂ ਦੀ ਜੋਤ ਨੂੰ ਮੱਧਮ ਕਰ ਰਿਹਾ ਸੀ ਜਿਵੇਂ ਕੰਨ ਚਲੇ ਗਏ ਪੈਰਾਂ ਦੀ ਸ਼ਕਤੀ ਚਲੀ ਗਈ। ਹੱਥਾਂ ਦੇ ਕੰਮ ਕਰਨ ਦੀ ਤਾਕਤ ਚਲੀ ਗਈ। ਮੂੰਹ ਦੇ ਚੋਂ ਦੰਦ ਚਲੇ ਗਏ। ਤੋਂ ਬੁਢੇਪੇ ਦੇ ਪ੍ਰਵਾਹ ਕਰਕੇ ਅੱਖਾਂ ਦੀ ਜੋਤ ਘਟ ਰਹੀ ਸੀ। ਉਸ ਸਮੇਂ ਕਦੇ ਫਰਿਆਦ ਕੀਤੀ ਐ ਬੁਢੇਪਾ ਕਮ ਸੇ ਕਮ ਮੇਰੀ ਅੱਖਾਂ ਤੇ ਰਹਿਣ ਦੇ। ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ। ਅਜੇ ਤੇ ਮੈਂ ਉਸ ਦੀ ਝਲਕ ਦੇਖੀ ਨਹੀਂ। ਇਹ ਵੀ ਜਾਣ ਲੱਗੀਆਂ ਅਜੇ ਤੋ ਮੈਂ ਕ੍ਰਿਸ਼ਮਾ ਦੇਖਿਆ ਹੀ ਨਹੀਂ ਦਰਸਲ ਇਹ ਦੋ ਅੱਖਾਂ ਬੰਦ ਹੋਵਨ ਇਸ ਤੋਂ ਪਹਿਲੇ ਤੀਜੀ ਅੱਖ ਖੁੱਲਣੀ ਚਾਹੀਦੀ ਹੈ ਜਿਸ ਨਾਲ ਪ੍ਰਮਾਤਮਾ ਦਿਖਾਈ ਦਿੰਦਾ ਹੈ ਪਰ ਹੁੰਦਾ ਕਿ ਉਹ ਤੀਜੀ ਕੀ ਖੁੱਲੇ ਦੋ ਵੀ ਬੰਦ ਹੋ ਜਾਂਦੀ ਕਰਮ ਕਰਦੇ ਆ ਕਰਦੇ ਆ ਕਰਮ ਦੀ ਸਫਲਤਾ ਇਹ ਹੀ ਹੈ ਉਤੀਜੀ ਅੱਖ ਖੁੱਲ੍ਹੇ ਕਿ ਦੋ ਬੰਦ ਹੋ ਗਈਆਂ ਤੀਜੀ ਤੇ ਖੁੱਲੀ ਕੋਈ ਨਹੀਂ ਬਾਬਾ ਫਰੀਦ ਇਸ ਦਾ ਜ਼ਿਕਰ ਬਹਿ ਕਰਦਾ ਬੁਢੇਪੇ ਨੇ ਮੇਰੇ ਪੈਰ ਨਾਕਾਰਾ ਕਰ ਦਿੱਤੇ ਇੰਨੀ ਨਿੱਕੀ ਜੰਗੀਏ ਥਲ ਡੂੰਗਰ ਬੋਇਮ ਇੰਨਾ ਛੋਟੀਆਂ ਜੰਗਾ ਨਾਲ ਪੈਰਾਂ ਨਾਲ ਮਲਤਾਨੀ ਬਾਸ਼ਾ ਜੰਗਾ ਕਹਿੰਨ ਨ ਪੈਰਾ ਇੰਨਾ ਨਿੱਖੀਆਂ ਨਿੱਖੀਆਂ ਜੰਗਾ ਨਾਲ ਮੈਂ ਤੇ ਪਹਾੜਾਂ ਤੇ ਚੜ ਜਾਂਦਾ ਸੀ ਡੋਂਗਰਾਂ ਦੀ ਬੁਲੰਦੀ ਨੂੰ ਨਾਪ ਲੈਂਦਾ ਸੀ ਇੰਨੇ ਨਿੱਕੀ ਜੰਗੀਏ ਥਲ ਡੋਂਗਰ ਭੋਇਮ ਅਜ ਫਰੀਦੇ ਕੂਜੜਾ ਸੈ ਕੋ ਆਥੇਮ ਕੋਲ ਪਿਆ ਕੂਜ਼ਾ ਕੂਜ਼ੂ ਕਰਨਾ ਨਹੀਂ ਚੁੱਕ ਸਕਦਾ ਕੋਲ ਪਿਆ ਨੇ ਪਹਾੜਾਂ ਤੇ ਚੜਨ ਵਾਲੀਆਂ ਇਹ ਲੱਤਾਂ ਦੋ ਕਦਮ ਨਹੀਂ ਚੱਲ ਸਕਦੀਆਂ ਬੁਢੇਪੇ ਨੇ ਮੇਰੇ ਪੈਰ ਖਾ ਲਏ ਬੁਢੇਪੇ ਨੇ ਮੇਰੇ ਦੰਦ ਲੈ ਲੈਨੇ ਸੇ ਸੁਣੀਏ ਰਵੇ ਗਏ ਬੁਢੇਪਾ ਮੇਰੇ ਕੰਨ ਵੀ ਲੈ ਗਏ ਉੱਚਾ ਸੁਣਨ ਲੱਗ ਪਿਆ ਬੁਢੇਪਾ ਮੇਰੀ ਜ਼ਬਾਨ ਵੀ ਖਾ ਗਿਆ ਲੜਖੜਾ ਗਈ ਇਹ ਜ਼ਬਾਨ ਤੋਂ ਤਰਲਾ ਪਹਿਲੇ ਦਿਨ ਇਹ ਬੁਢੇਪਾ ਮੇਰੀਆਂ ਅੱਖਾਂ ਰਹਿਣ ਦੇ ਜੋਤ ਘਟਣ ਲੱਗ ਪਈ ਸੀ ਰੋਸ਼ਨੀ ਘਟਣ ਲੱਗ ਪਈ ਸੀ ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ ਕਿ ਖੁਦਾ ਨੂੰ ਦੇਖਣਾ ਕੀ ਹੈ ਸਾਰਾ ਸੰਸਾਰ ਜਿਤਨੇ ਚਿਰ ਤੱਕ ਖੁਦਾ ਦਾ ਰੂਪ ਨਾ ਦਿਖਾਈ ਦੇ ਕੋਈ ਖੁਦਾ ਦੇ ਦਰਸ਼ਨ ਨਹੀਂ ਕਹਿੰਦੇ ਨੇ ਸਾਨੂੰ ਗੁਰਨਾਣਿਕ ਦੇ ਦਰਸ਼ਨ ਹੋਏ ਸਾਨੂੰ ਕ੍ਰਿਸ਼ਨ ਦੇ ਦਰਸ਼ਨ ਹੋਏ ਇਸ ਤਰ੍ਹਾਂ ਦੇ ਭਗਤ ਮੈਨੂੰ ਬਹੁਤ ਮਿਲੇ ਨੇ ਲੇਕਿਨ ਆਮ ਬੰਦਿਆਂ ਨਾਲ ਵਿਵਹਾਰ ਉਹਨਾਂ ਦਾ ਬਹੁਤ ਗੰਦਾ ਉੰਜ ਕ੍ਰਿਸ਼ਨ ਜੀ ਦੇ ਦਰਸ਼ਨ ਹੋਏ ਸਾਨੂੰ ਗੁਰਨਾਣਿਕ ਦੀ ਝਲਕ ਮਿਲੀ ਹੈ ਔਰ ਉੰਜ ਬੰਦੇ ਨਾਲ ਵਿਵਹਾਰ ਇੰਜ ਜਿਵੇਂ ਕਸਾਈਆਂ ਵਰਗਾ ਉੰਜ ਗੁਰਨਾਨਿੰਦ ਦੀ ਝਲਕ ਮਿਲੀ ਨਹੀਂ ਜਿਤਨੇ ਚਿਰ ਤੱਕ ਸਾਰਾ ਸੰਸਾਰ ਗੁਰੂ ਦਾ ਰੂਪ ਨਾ ਦਿਖਾਈ ਦੇਵੇ ਕੋਈ ਦਰਸ਼ਨ ਨਹੀਂ ਇਹ ਵਿਸ ਸੰਸਾਰ ਤੁਮ ਦੇਖਦੇ ਹਰ ਘਾ ਰੂਪ ਹੈ ਹਰ ਰੂਪ ਨਦਰੀ ਆਇਆ ਜੋਦੀ ਸੋ ਤੇਰਾ ਰੂਪ गुणनिधान गोविंद अनूप भाईसाह भाई आनंद लाल ਕਹਿੰਦੇ ਨੇ ਬ੍ਰਾਹਮਣ ਮੁਸਤਾਕ ਦੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ ਜਾ ਰਹੇ ਮਸਜਿਦ ਦੇ ਚ ਮੁਸਲਮਾਨ ਖੁਦਾ ਦੀ ਝਲਕ ਵੇਖਣ ਵਾਸਤੇ ਜਾ ਰਹੇ ਮੰਦਰ ਦੇ ਚ ਹਿੰਦੂ ਭਗਵਾਨ ਦਾ ਰੂਪ ਵੇਖਣ ਵਾਸਤੇ ਬ੍ਰਾਹਮਣ ਮੁਸਤਾਕ ਦੇ ਬੁੱਤ ਜ਼ਾਹਿਦ ਫਿਦਾਏ ਖਾਨ ਕਾ ਹਰ ਕੋ ਜਾ ਜਾ ਮੈਂ ਮੁਹੱਬਤ ਦੇਦਾ ਹਾਂ ਸੰਸਾਰ ਸਤ ਮੈਂ ਤੇ ਜਦਰ ਦੇਖਦਾ ਸਾਰਾ ਸੰਸਾਰ ਹੀ ਖੁਦਾ ਦੀ ਮਸਜਿਦ ਬਣ ਗਿਆ ਸਾਰਾ ਸੰਸਾਰ ਹੀ ਭਗਵਾਨ ਦਾ ਘਰ ਹੈ ਕਿਹੜੇ ਮੰਦਰ ਦੇ ਚ ਜਾਵਾਂ ਇਹ ਸਾਰਾ ਸੰਸਾਰ ਹੀ ਹਰੀ ਮੰਦਰ ਹੈ ਕਿਹੜੀ ਮਸਜਿਦ ਦੇ ਚ ਜਾਵਾਂ ਇਹ ਸਾਰਾ ਵਿਸ਼ਵ ਮੰਡਲ ਹੀ ਖੁਦਾ ਦੀ ਮਸਜਿਦ ਹੈ ਭਗਤ ਕਬੀਰ ਨੇ ਇਸ ਨੂੰ ਦੂਸਰੇ ਢੰਗ ਨਾਲ ਵੀ ਬਿਆਨ ਕੀਤਾ ਹੈ। ਦੇਹੀ ਮਹਿਜਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ ਕਿਹੜੀ ਮਸਜਿਦ ਦੇ ਜਾਣਾ ਹੈ ਦੇਹੀ ਮਸਜਿਦ ਬਣ ਗਈ ਹੈ। ਕਿਹੜੇ ਮੌਲਵੀ ਦੇ ਪਿੱਛੇ ਨਮਾਜ਼ ਪੜ੍ਹਨੀ ਹੈ ਮਾਨੀ ਮੌਲਵੀ ਬਣ ਕੇ। ਔਰ ਜਿਸ ਦਿਨੇ ਕਾਇਆ ਮਸਜਿਦ ਬਣ ਜਾਏ ਸਾਰਾ ਸੰਸਾਰ ਮਸਜਿਦ ਬਣ ਜਾਂਦਾ ਹੈ। ਜਿਸ ਦਿਨ ਇਹ ਕਾਇਆ ਦੇਵਲ ਬਣ ਜਾਏ ਹੈ ਸਾਰਾ ਜਗਤ ਦੇਵਲ ਬਣ ਜਾਂਦਾ ਹੈ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ ਕਬੀਰ ਕਹਿੰਦੇ ਮੇਰੀ ਕਾਇਆ ਮਸਜਿਦ ਬਣ ਗਈ ਹੈ ਦੀਪਾ ਕਹਿੰਦੇ ਮੇਰੀ ਕਾਇਆ ਹਰੀ ਮੰਦਰ ਬਣ ਗਈ ਹੈ ਹਰੀ ਪ੍ਰਗਟ ਹੋ ਗਿਆ ਹਰੀ ਮੰਦਰ ਖੁਦਾ ਪ੍ਰਗਟ ਹੋ ਗਿਆ ਮਸਜਿਦ ਦੇਹੀ ਮੈਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ ਤੋਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਮਨੁੱਖ ਨੇ ਅਜ ਤੱਕ ਕਰਮ ਬਹੁਤ ਕੀਤੇ ਨੇ ਔਰ ਰੋਜ਼ ਕਰ ਰਹੇ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਪਿਆਰੇ ਇਨ ਬਿਦ ਮਿਲਣ ਨਾ ਜਾਵੇ ਇਸ ਨਾਲ ਤੇ ਖੇਡ ਨਹੀਂ ਬਣੇਗੀ ਮੈਂ ਕੀਏ ਕਰਮ ਅਨੇਕਾ ਉਹਨੂੰ ਅਨੇਕਾਂ ਕਰਮਾਂ ਦੀ ਤਫਸੀਲ ਪੜਿਓ ਸ਼ਬਦ ਦੇ ਤੇ ਪਾਠ ਵੀ ਹੈ ਪੂਜਾ ਵੀ ਹੈ ਤੀਰਥਾਂ ਦਾ ਰਟਨ ਵੀ ਹੈ ਦਾਨ ਵੀ ਹੈ ਗਿਆਨ ਵੀ ਹੈ ਸਭ ਕੁਝ ਸਾਰਾ ਸ਼ਬਦ ਇਹ ਪਾਠ ਪੜਿਓ ਅਰ ਬੇਦ ਵਿਚਾਰੇਓ ਨਿਵਲ ਭਯੰਗਮ ਸਾਦੇ ਪੰਜ ਜਨਾਸ ਸੰਗ ਨਾ ਛੁੱਟਕਿਓ ਅਦਕ ਅਹੰ ਬਦਵਾਦੇ ਪਿਆਰੇ ਇਨ ਬੇਦ ਮਿਲਣ ਨਾ ਜਾਈ ਮੈਂ ਕਹੀਏ ਕਰਮ ਅਨੇਕਾ ਹਾਰ ਪਰਿਓ ਸਵਾਮੀ ਕੇਤਵਾਰੇ DJ ਬੁੱਧ ਵਿਵੇਕਾ ਮੋਨ ਭਾਇਓ ਕਰ ਪਾਤੀ ਰਹੋ ਨਗਨ ਫਿਰਿਓ ਬਨਮਾਈ ਤੜਤੀ ਰਤ ਸਭ ਧਰਤੀ ਭਰ ਮੈਂ ਡੁਬਦਾ ਛੁਟਕੇ ਨਾਹੀਂ ਸਾਰੇ ਕਰਮ ਜੋ ਧਾਰਮਿਕ ਜਗਤ ਦੇਚ ਕੀਤੇ ਜਾਂਦੇ ਸ਼ਬਦ ਦੇਚ ਗਿਣਤੀ ਕਰਦੇ ਐ ਵੀ ਮੈਂ ਕੀਤਾ ਐ ਵੀ ਮੈਂ ਕੀਤਾ ਐ ਵੀ ਮੈਂ ਕੀਤਾ ਐ ਵੀ ਮੈਂ ਕੀਤਾ ਕਿਸੇ ਕਰਮ ਦੇਚੋਂ ਤੇਰੀ ਛਾਪ ਨਹੀਂ ਮਿਲੇ ਕਿਸੇ ਕਰਮ ਦੇਚ ਮੈਨੂੰ ਰਸ ਨਹੀਂ ਆਇਆ ਕਿਸੇ ਕਰਮ ਦੇ ਵਿੱਚ ਪ੍ਰਕਾਸ਼ ਨਹੀਂ ਮਿਲੇਆ ਫਿਰ ਅਖੀਰ ਉਹਦੇ ਵਿੱਚ ਇੰਜ ਵੀ ਕਹਿੰਦੇ ਰਹਾਉ ਦੀ ਪੰਕਤੀ ਹੈ ਮੈਂ ਕੀਏ ਕਰਮ ਅਨੇ ਕਈ ਨਾ ਕਰਮ ਨਾਲ ਮਿਲਾਪ ਨਹੀਂ ਹੈ ਤਾਂ ਫਿਰ ਉਹ ਕਿਹੜਾ ਕਰਮ ਹੈ ਇਨ੍ਹਾਂ ਕਰਮਾਂ ਤੋਂ ਇਲਾਵਾ ਹੋਰ ਕਿਹੜਾ ਕਰਮ ਹੈ ਸਤਸੰਗ ਦੇ ਚਾਣਾ ਕਰਮ ਕਥਾ ਕੀਰਤਨ ਕਰਨਾ ਕਰਮ ਹੈ ਕਥਾ ਕੀਰਤਨ ਸੁਣਨਾ ਕਰਮ ਹੈ ਦਾਨ ਪੁੰਨ ਕਰਨਾ ਕਰਮ ਹੈ তীর্থਾਂ ਦਾ ਰਟਨ ਕਰਮ ਹੈ ਘੱਟ ਬੋਲਣਾ ਵੀ ਇੱਕ ਕਰਮ ਹੈ ਇਸੇ ਨੂੰ ਮੌਨ ਕਹਿ ਸਕਦੇ ਕਮ ਆਵਾਜ਼ ਹਰਗਿਜ਼ ਨਾ ਬੀਨੇ ਖਜਲ ਸ਼ੇਖ 사ਦੀ ਸਾਹਿਬ ਕਹਿੰਦੇ ਨੇ ਘੱਟ ਬੋਲਣ ਵਾਲਾ ਬੰਦਾ ਹਰਗਿਜ਼ ਖੱਜਲ ਖੁਆਰ ਨਹੀਂ ਆਉਂਦਾ ਉਹ ਆਪਣੇ ਤੇ ਬੁਥੇ ਦੀਆਂ ਜ਼ਿੰਮੇਵਾਰੀਆਂ ਨਹੀਂ ਚੁਪਦਾ ਕਮ ਆਵਾਜ਼ ਹਰਗਿਜ਼ ਨਾ ਬੀਨੇ ਖਜਲ ਜਵੇ ਮੁਸ਼ ਬੈਤਰ ਯਕ ਤੋਂ ਗੱਲ ਗੱਲ ਕਹਿੰਦੇ ਨੇ ਮਿੱਟੀ ਜਿਹਾ ਜਵੇਂ जौ ਦਾ ਦਾਣਾ ਸਾਦੀ ਕਹਿੰਦੇ ਨੇ ਇੱਕ ਗੱਲ ਆਖ ਬਾਵੇਂ जौ ਦੇ ਦਾਣੇ ਵਰਗੀ ਹੋਵੇ ਛੋਟੀ ਸਹੀ ਪਰ ਹੋਵੇ ਮਸ਼ਕ ਕਪੂਰ ਵਰਗੀ ਉਸ ਗੱਲ ਦੇ ਵਿੱਚ ਕੁਝ ਮਹਿਕ ਹੋਵੇ ਸੁਗੰਧ ਇਹ ਕਿ ਤੂੰ ਬੋਲੇ ਤੇਰੀ ਜ਼ਬਾਨ ਚੱਲੇ ਔਰ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਔਰ ਸਾਰਾ ਢੇਰ ਮਿੱਟੀ ਦਾ ਤੋਦਾ ਹੋਵੇ ਜਵੇਂ ਮੁਸ਼ਕ ਬੈਤਰ ਯਕ ਤੋਦਾਏ ਗਿਲ ਇੱਕ ਗੱਲ ਆ ਭਾਵੇਂ ਜੋ ਦੇ ਦਾਣੇ ਵਰਗੀ ਛੋਟੀ ਹੋਵੇ ਪਰ ਹੋਵੇ ਮੁਸ਼ਕ ਕਪੂਰ ਵਰਗੀ ਕਿ ਜੇ ਉਸ ਗੱਲ ਦੇ ਚ ਖੁਸ਼ਬੂ ਨਹੀਂ ਤੇ ਛੱਡ ਉਹ ਤੇ ਮਿੱਟੀ ਦਾ ਤੋਦਾ ਹੈ ਗੁਰੂ ਨਾਨਕ ਦਾ ਵਾਕ ਮੈਨੂੰ ਚੇਤੇ ਆ ਰਿਹਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਆਸ ਤਨ ਸਾਸ 68 ਤੀਰਥ ਕਾਮੁਖ ਟਿੱਕਾ ਤਿਤ ਘਟ ਮਤ ਵਿਗਾਸ ਐਸਾ ਮਤ ਦੇ ਚ ਵਿਗਾਸ ਪੈਦਾ ਹੋਇਆ ਹੈ ਖੇੜਾ ਪੈਦਾ ਹੋਇਆ ਹੈ ਖੁਸ਼ੀ ਪੈਦਾ ਹੋਈ ਹੈ ਕਾਇਆ ਕੇਸਰ ਵਰਗੀ ਹੋਗੀ ਕੇਸਰ ਨੂੰ ਭਾਰਤ ਦੇ ਚ ਪਵਿੱਤਰਤਾ ਦਾ ਚਿੰਨ ਮੰਨਦੇ ਨੇ ਕੇਸਰ ਦਾ ਟਿੱਕਾ ਲਾਣਾ ਦੂਰ ਕਿਉਂ ਜਾਈਏ ਇਸ ਨੂੰ ਫੋਕਾ ਕਰਮ ਕਾਂਡ ਨਾ ਸਮਝ ਲੈਣਾ ਹੈ ਬ्यर्थ ਦੀ ਗੱਲ ਨਾ ਸਮਝ ਲੈਣਾ ਬਾਬਾ ਬੁੱਢਾ ਜੀ ਪੰਜ ਪਾਦਸ਼ਾਈਆਂ ਨੂੰ ਉਹਨਾਂ ਤਿਲਕ ਲਾਇਆ ਤਿਲਕ ਤੇ ਕੇਸਰ ਦਾ ਹੀ ਲਾਇਆ ਜਾਂਦਾ ਸੀ ਤੇ ਵੀ ਮਰਸ ਕਰਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ੂਰ ਸਾਹਿਬ ਦੇ ਚ ਕੇਸਰ ਦੀ ਛੱਟੇ ਗੁਰਗਨ ਸਾਹਿਬ ਜੀ ਮਹਾਰਾਜ ਤੇ ਮਾਰੇ ਸੀ ਕੇਸਰ ਦੇ ਛੱਟੇ ਪਤਰਿਆਂ ਦੇ ਕੇਸਰ ਨੂੰ ਪਵਿੱਤਰਤਾ ਦਾ ਇੱਕ ਖਾਸ ਪੰਗ ਮੰਨਿਆ ਗਿਆ ਭਾਰਤ ਦੇ ਸਿਰਫ ਇਹ ਕੋਈ 50 ਏਕੜ ਜ਼ਮੀਨ ਦੇ ਚ ਹੁੰਦਾ ਹੁਰ ਕਿਧਰੇ ਨਹੀਂ ਕਸ਼ਮੀਰ ਦੇ ਚ ਪੰਪੋਸ਼ ਇੱਕ ਛੋਟਾ ਜਿਹਾ ਕਸਬਾ ਹੈ ਉੱਥੇ ਇੱਕ ਜ਼ਮੀਨ ਹੈ ਉੱਥੇ ਹੁੰਦਾ ਦਾਸ ਨੇ ਲਿਖਿਆ ਅਲੇ ਦਲੇ بڑے ਤਜਰਬੇ ਕੀਤੇ ਨੇ ਇਹਨੂੰ ਬੌਣ ਦੇ ਨਹੀਂ ਹੋਇਆ ਕਿਦਰੇ ਵੀ ਨਹੀਂ ਸੁਣਿਆ ਸਪੈਨ ਦੇ ਚ ਵੀ ਆਉਂਦਾ ਪਰ ਸਾਰੇ ਭਾਰਤ ਦੇ ਸਿਰਫ ਕਸ਼ਮੀਰ ਦੇ ਚ ਔਰ ਕਸ਼ਮੀਰ ਦਾ ਇੱਕ ਛੋਟਾ ਗਿਆਨੀ ਸੰਸਿੰਘ ਮਸਕੀਨ ਜੀ ਨੇ ਕਰਮਾ ਨੂੰ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਬਿਆਨ ਕੀਤਾ ਆਸ਼蒂 ਕਥਾ ਦੇ ਵਿੱਚ ਕਿ ਇਨਸਾਨ ਕਰਮਾ ਦਾ ਖਟਿਆ ਖਾਂਦਾ ਹੈ ਬੇਸ਼ੱਕ ਅਮਲ ਦਾ دارومدار ਨੀਅਤਾਂ ਦੇ ਉੱਤੇ ਹੈ ਜਿਸ ਤਰ੍ਹਾਂ ਆਦਾ ਅਸੀਂ ਅਮਲ ਕਰਾਂਗੇ ਉਦੇ ਪਿੱਛੇ ਜਿਹੜੀ ਨੀਅਤ ਹੈ ਨਾ ਉਹਦੇ ਸਿਰ ਤੇ ਸਾਨੂੰ ਉਹਦੀ ਜਜ਼ਾ ਸਜ਼ਾ ਮਿਲੇਗੀ ਚਾਹੇ ਧਾਰਮਿਕ ਕਰਮ ਵੀ ਮਾੜੀ ਨੀਅਤ ਦੇ ਨਾਲ ਕਰਾਂਗੇ ਤੇ ਉਹ ਸਾਨੂੰ ਉਹਦਾ ਅਜਰ ਚੰਗਾ ਨਹੀਂ ਮਿਲਣਾ ਹੈਗਾ ਸਾਨੂੰ ਉਹਦਾ ਅਜਰ ਮਾੜਾ ਹੀ ਮਿਲਣਾ ਹੈਗਾ ਵੈ ਅਗਰ ਅਸੀਂ ਧਾਰਮਿਕ ਕਰਮ ਵੀ ਦੁਨੀਵੀ ਮਕਸਦ ਰੱਖ ਕੇ ਕਰਾਂਗੇ ਤੇ ਸਾਨੂੰ ਸਿਰਫ ਦੁਨੀਆ ਦੀ ਹੱਦ ਤੱਕ ਉਹਦਾ ਫਾਇਦਾ ਹੋਏਗਾ ਆਖਰਤ 'ਚ ਸਾਡੇ ਹਿੱਸੇ 'ਚ ਕੋਈ ਚੀਜ਼ ਨਹੀਂ ਆਏਗੀ ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਮੁxtalif ਉਦਾਹਰਨਾਂ ਵੀ ਦਿੱਤੀਆਂ ਕਿ ਲੋਕ ਜਿਹੜੇ ਆ ਉਹ ਪਾਠ ਵੀ ਕਰਦੇ ਆ ਨਿਤਨੇਮ ਵੀ ਕਰਦੇ ਹੈਗੇ ਆ ਮਸਜਿਦ ਮੰਦਰ ਗੁਰਦੁਆਰਿਆਂ 'ਚ ਵੀ ਜਾਂਦੇ ਹੈਗੇ ਆ ਲੇਕਿਨ ਫਿਰ ਵੀ ਰੱਬ ਨਾਲ ਜਿਹੜੀ ਮੁਲਾਕਾਤ ਦੀ ਖੁਸ਼ੀ ਹੈ ਉਹ ਉਹਨਾਂ ਨੂੰ ਹਾਸਲ ਨਹੀਂ ਹੁੰਦੀ ਜਿਹੜਾ ਸਕੂਨ ਹੈ ਜਿਹੜਾ ਸਰੂਰ ਹੈ ਉਹ ਹਾਸਲ ਨਹੀਂ ਹੁੰਦਾ ਕਿਉਂਕਿ ਉਹ ਜਿਹੜੇ ਕਰਮ ਕਰਨ ਦੇ ਹੁੰਦੇ ਆ ਉਹਨਾਂ ਦੇ ਪਿੱਛੇ ਰੱਬ ਦੀ ਖੁਸ਼ੀ ਨਹੀਂ ਹੁੰਦੀ ਬਲਕਿ ਸ਼ਾਇਦ ਕਿਤੇ ਜੋ ਮੈਨੂੰ ਸਮਝ ਆਇਆ ਕਿ ਲੱਗਦਾ ਹੈ ਦਖਲਾਵਾ ਹੁੰਦਾ ਹੈ ਦੁਨੀਆ ਦੀ ਨਜ਼ਰ 'ਚ ਨੇਕ ਪ੍ਰੇਜ਼ਗਾਰ ਬਣਨਾ ਹੁੰਦਾ ਹੈ ਨਮਾਜ਼ੀ ਪ੍ਰੇਜ਼ੀ ਬਣਨਾ ਹੁੰਦਾ ਹੈ ਇਬਾਦਤ ਉਹਜ਼ਾਰ ਬਣਨਾ ਹੁੰਦਾ ਹੈ ਉਹ ਤੇ ਬਣ ਜਾਈਦਾ ਹੈਗਾ ਵਾ ਦੁਨੀਆ ਤੇ ਕਹਿ ਦਿੰਦੀ ਹੈ ਕਿ ਬੜਾ ਵੱਡਾ ਜਿਹੜਾ ਵਾ ਪ੍ਰੇਜ਼ ਗਾਰਾ ਸੰਤ ਐ ਗਿਆਨੀ ਐ ਨੌਲੇਜ ਐ ਰੱਬ ਨਾਲ ਜੁੜਿਆ ਹੋਇਆ ਐ ਇਹ ਦੁਨੀਆ ਤੇ ਕਹਿ ਦਿੰਦੀ ਹੈ ਪਰ ਹਕੀਕਤਨ ਕੀ ਵਾਕਿਆ ਉਹ ਇਨਸਾਨ ਰੱਬ ਨਾਲ ਜੁੜਿਆ ਹੈ ਰੱਬ ਨਾਲ ਉਹੀ ਜੁੜਦਾ ਹੈ ਜਿਹਨੂੰ ਰੱਬ ਦੀ ਦੀਦ ਦਾ ਇੰਤਜ਼ਾਰ ਹੁੰਦਾ ਹੈ ਜਿਹੜਾ ਰੱਬ ਦੀ ਖੁਸ਼ੀ ਵਾਸਤੇ ਖਲਸਤਨ ਰੱਬ ਨੂੰ ਸਿਰਫ ਮਿਲਣ ਵਾਸਤੇ ਇਬਾਦਤ ਕਰਦਾ ਹੈਗਾ ਉਹਦੇ ਪਿੱਛੇ ਕੋਈ ਮਕਸਦ ਨਹੀਂ ਹੁੰਦਾ ਕੋਈ ਖੁਆਇਸ਼ ਨਹੀਂ ਹੁੰਦੀ ਜਿਹੜੇ ਧਾਰਮਿਕ ਕਰਮ ਹੈ ਨਾ ਅਗਰ ਉਹ ਵੀ ਇਸ ਨੀਅਤ ਨਾਲ ਕਰਾਂਗੇ ਕਿ ਲੋਕਾਂ ਚ ਵਾਵਾ ਹੋਏ ਜਾਂ ਲੋਕ ਰਾਜ਼ੀ ਹੋ ਜਾਣ ਤੇ ਉਹ ਧਾਰਮਿਕ ਨਹੀਂ ਰਹਿੰਦੇ ਬਲਕਿ ਦੁਨੀਆ ਦੇ ਕਰਮ ਬਣ ਜਾਂਦੇ ਹੈਗੇ ਆ ਦੁਨੀਆ ਦੀ ਹੱਦ ਤੱਕ ਫਾਇਦਾ ਮਿਲਦਾ ਹੈਗਾ ਪਰ ਆਖਰਤ ਚ ਉਹਨਾਂ ਦਾ ਕੋਈ ਫਾਇਦਾ ਨਹੀਂ ਰਹਿੰਦਾ ਹੈਗਾ ਲੇਕਿਨ ਅਗਰ ਅਸੀਂ ਰੱਬ ਲੈ ਸ ਹਰ ਚੀਜ਼ ਕਰਾਂਗੇ ਅਗਰ ਅਸੀਂ ਇਬਾਦਤ ਕਰਨੇ ਆ ਸਿਰਫ ਇਸ ਵਾਸਤੇ ਕਿ ਸਾਡੇ ਰੱਬ ਨੇ ਸਾਨੂੰ ਇੰਨਾ ਕੁਝ ਅਦਾ ਕੀਤਾ ਵੈ ਇਨੀਆਂ ਨੇਮਤਾ ਦਿੱਤੀਆਂ ਅਸੀਂ ਸ਼ੁਕਰਾਨੇ ਦੇ ਤੌਰ ਤੇ ਉਹਨੂੰ ਯਾਦ ਕਰਨੇ ਆ ਉਹਦਾ ਅੱਗੇ ਝੁਕਣੇ ਆ ਸਿਰਫ ਉਹ ਉਹਦੀ ਜ਼ਾਤ ਇਸ ਕਾਬਿਲ ਹੈ ਜਿਹਨੂੰ ਸਜਦਾ ਕੀਤਾ ਜਾਵੇ ਜਿਹਦੇ ਅੱਗੇ ਝੁਕਿਆ ਜਾਵੇ ਇਹ ਸਾਨੂੰ ਉਸ ਇਬਾਦਤ ਚ ਸਕੂਨ ਵੀ ਮਿਲੇਗਾ ਆਨੰਦ ਵੀ ਆਏਗਾ ਰਸ ਵੀ ਮਿਲੇਗਾ ਪਰ ਜੇ ਇਹ ਹੋਏਗਾ ਕਿ ਫਲਾਹ ਦੇਖ ਕੇ ਮਨੋ ਕਹਿ ਕੇ ਕਿੰਨਾ ਭਰੇਜ਼ੀ ਆ ਨਮਾਜ਼ੀ ਆ ਇਬਾਦਤੂ ਮਜ਼ਾਰ ਹੈ ਤੇ ਉਹ ਤੇ ਦੁਨੀਆ ਕਹ ਦੇਗੀ ਲੇਕਿਨ ਅਸੀਂ ਰੱਬ ਦੀ ਬਾਰਗਾ ਦੇ ਵਿੱਚ ਉਹ ਸਕੂਨ ਸਰੂਰ ਆਨੰਦ ਨਹੀਂ ਹਾਸਲ ਕਰ ਸਕਾਂਗੇ ਵੀਰੋ ਤੁਹਾਨੂੰ ਕਥਾ ਕੈਂਚੀ ਲੱਗੀ ਕਮੈਂਟਸ ਕਰਕੇ لازਮੀ ਦੱਸਿਓ ਕਿ ਆਪਣਾ ਟੀਰਸਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼